ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿੱਛੇ ਹੁਣ ਲੜਾਈ ਜਿਹੜੀ ਲੱਗੀ ਹੋਈ ਹੈ ਆਪਣੀ ਇਜ਼ਰਾਈਲ ਤੇ ਇਰਾਕ ਦੀ ਜੰਗ ਲੱਗੀ ਹੋਈ ਆ, ਉਹਦਾ ਯਾਰ ਕਾਫੀ ਜ਼ਿਆਦਾ ਉਹਦੇ ਜਿਹੜੇ ਨਤੀਜੇ ਆ ਭੈੜੇ ਨਿਕਲਦੇ ਜਾਂਦੇ ਆ। ਮੈਂ ਕਈ ਵੀਡੀਓ ਵੀ ਦੇਖਦਾ ਹੁੰਦਾ ਜਿਹੜੀਆਂ ਆਪਣੀਆਂ ਮੁੰਡੇ ਆਪਣੇ ਜਾ ਕੇ ਉੱਥੇ ਵਲੌਗ ਵਗੈਰਾ ਬਣਾਉਂਦੇ ਆ, ਵੀਡੀਓ ਪਾਉਂਦੇ ਆ। ਜਿਹੜਾ ਆਪਣਾ ਕਤਰ ਏਅਰਲਾਈਨ ਚੱਲਦੀ ਹੈ, ਬਹੁਤ ਜ਼ਿਆਦਾ ਮਸ਼ਹੂਰ ਹੈ ਆਪਣੇ ਪੰਜਾਬੀਆਂ ਵਾਸਤੇ। ਉਹ ਉੱਥੇ ਜਾਂਦੀ ਹੈ ਤੇ ਸਟੇ ਕਰਦੇ ਆ ਤੇ ਫਿਰ ਗਾਹਾਂ ਅੱਗੇ ਜਾਂਦੇ ਆ। ਤੇ ਕੱਲ ਖਬਰਾਂ ਵੀ ਸੁਣਨ ਨੂੰ ਮਿਲਿਆ, ਕਹਿੰਦੇ ਕਤਰ ਤੇ ਵੀ ਅਟੈਕ ਕਰਤਾ ਉਹਨਾਂ ਨੇ ਤੇ ਗੁਰਸ਼ਾਨ ਵੀਰ ਵੀ ਆਪਣਾ ਉਹੀ ਫਲਾਈਟ ਦੇ ਵਿੱਚ ਗਿਆ ਹੋਇਆ। ਤੇ ਉਹ ਫਲਾਈਟ ਦੀ ਥੋੜੀ ਇਨਫੋਰਮੇਸ਼ਨ ਇਦਾਂ ਸੀਗੀ ਵੀ ਕਾਫੀ ਜ਼ਿਆਦਾ ਫਲਾਈਟਾਂ ਡਿਲੇ ਵੀ ਹੋ ਰਹੀਆਂ ਨੇ ਤੇ ਜਿਹੜੀਆਂ ਫਲਾਈਟਾਂ ਉੱਥੇ ਪਹੁੰਚ ਰਹੀਆਂ ਨੇ ਉਹ 12-12, 13-13 ਘੰਟੇ, ਇੱਕ ਇੱਕ ਦਿਨ ਵੀ ਉੱਥੇ ਮਤਲਬ ਸਟੇ ਕਰਕੇ ਜਾਂਦੀਆਂ ਨੇ। ਕਾਫੀ ਜ਼ਿਆਦਾ ਹਾਲਾਤ ਉਹਦੇ ਗੰਭੀਰ ਹੈ। ਜੇ ਕਿਸੇ ਆਪਣੇ ਵੀਰ, ਕਿਤੇ ਭੈਣ ਦੇ ਕੋਈ ਆਪਣਾ ਰਿਸ਼ਤੇਦਾਰ ਜਾਂ ਤੁਸੀਂ ਆਪ ਗਏ ਵੇ ਹੋ ਤਾਂ ਆਪਣੀ ਜਿਹੜੀ ਏਅਰਲਾਈਨ ਵਾਲਾ ਜ਼ਰੂਰ ਕੰਟੈਕਟ ਕਰਕੇ ਆਪਣੀ ਫਲਾਈਟ ਅੱਗੇ ਪਿੱਛੇ ਜ਼ਰੂਰ ਕਰਵਾ ਲਿਓ ਤੇ ਇਸ ਗੱਲ ਦੀ ਜ਼ਰੂਰ ਗੌਰ ਕਰਿਓ। ਤੇ ਬਾਕੀ ਮਿੱਤਰੋ ਆਪਾਂ ਹੁਣ ਚੱਲਦੇ ਹਾਂ ਤੇ ਪਹਿਲਾਂ ਮਿਲੋ ਸਿਮਰ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੋ ਗਈ ਸਾਰਿਆਂ ਨੂੰ ਮਿੱਤਰੋ, ਸਲਾਮ ਸਾਡੇ ਵੱਲੋਂ ਸਾਰਿਆਂ ਨੂੰ ਤੇ ਪ੍ਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ। ਤੇ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਜਿਹੜੀ ਆਪਾਂ ਕਰਦੇ ਹਾਂ, ਸ਼ੁਰੂਆਤ ਕਰਦੇ ਹਾਂ ਅੱਜ, ਦੇਖਦੇ ਕਿਹੜੇ ਕਿਹੜੇ ਕੰਮ ਨੇ ਆਪਣੇ ਕਰਨ ਵਾਲੇ, ਕਿੱਦਾਂ ਕਿੱਦਾਂ ਆਪਣਾ ਅੱਜ ਦਾ ਦਿਨ ਰਹਿੰਦਾ, ਉਹ ਤੁਹਾਡੇ ਅੱਗੇ ਆਪਾਂ ਸਾਰਾ ਸ਼ੇਅਰ ਕਰਾਂਗੇ ਆਪਣੇ ਅੱਜ ਦੇ ਇਸ ਦੇ ਵਲੌਗ ਦੇ ਵਿੱਚ। ਤੇ ਸਾਡੀ ਪੈਂਥਰੀ ਮਿਲੋ ਪਹਿਲਾਂ ਤੁਸੀਂ, ਸਾਡੀ ਪੈਂਥਰੀ ਨੂੰ ਮਿਲੋ, ਸਾਡੀ ਪੈਂਥਰੀ ਮਿਲੋ ਬਈ, ਹੈ ਨਾ ਬਈ? ਆ ਦੇਖ ਬੋਲਣ ਆਲੇ ਦੁਆਲੇ ਪਈਆਂ ਪੈਂਥਰ ਦੇ, ਹੈ ਹੈ ਪੈਂਥਰੀ।
ਈਜ਼ੀ ਹੋ ਗਿਆ।
ਬਹੁਤ ਮਿੱਤਰੋ ਬਹੁਤ ਜ਼ਿਆਦਾ ਯਾਰ, ਬਹੁਤ ਪਿਆਰੀ ਕਰੀ ਚਿੜੀ। ਉਹ ਵੱਖਰੀ ਗੱਲ ਹੈ, ਜਿਹੜਾ ਤਾਂ ਪਿਆਰ ਕਰਨ ਦਾ ਅੰਦਾਜ਼ਾ ਵੀ ਕੋਈ ਵੱਖਰਾ। ਤੁਹਾਨੂੰ ਦਿਖਾਉਣਾ ਮੈਂ ਇੱਧਰ, ਇਹ ਇੱਥੇ ਆ ਦੇਖੋ, ਆ ਦੇਖੋ ਧਿਆਨ ਨਾਲ, ਆ ਜਿਹੜਾ ਦੰਦ ਮਾਰੇ ਵੇ ਪੈਂਥਰ ਨਹੀਂ ਮਾਰੇ ਵੇ ਆਪਣੇ ਦੇਖ।
ਹਾਂਜੀ, ਮੇਰੇ ਬਹੁਤ ਮਾਰਦਾ, ਹੁਣ ਘਟ ਗਿਆ ਜੀ। ਆ ਦੇਖੋ, ਥੋੜਾ ਬਰੀਕ ਬਰੀਕ ਮਾਰਦਾ ਬਹੁਤ ਹੈ, ਚੁਭਦੇ ਨੇ ਫਿਰ ਬਾਅਦ ਚ।
ਹਾਂ, ਸਹੀ ਗੱਲ ਹੈ। ਪੈਂਥਰ ਦਾ ਪਿਆਰ ਸਾਡੀਆਂ ਹੱਥਾਂ ਤੇ ਛਾਪਿਆ ਪਿਆ ਏ। ਤੇ ਚਲੀਏ, ਲਓ ਜੀ ਮਿੱਤਰੋ ਆਪਾਂ ਚੱਲਦੇ ਹਾਂ।
ਹਾਂਜੀ
ਤੇ ਇੱਕ ਨਾ ਸੀ ਸਾਡਾ ਜਿਹੜਾ ਆਪਣੇ ਸ਼ਹਿਰ ਦੇ ਲਾਗੇ ਮਾਰਕੀਟ ਹੈ ਜਿਹੜੀ ਆਪਣੇ, ਵੈਸੇ ਤਾਂ ਆਪਾਂ ਸਾਰੇ ਆਪਣੇ ਜਿਹੜੇ ਵੀਰ ਆਪਣੇ ਰਹਿੰਦੇ ਇੱਥੇ ਇਟਲੀ ਵਿੱਚ ਨਹੀਂ, ਵੈਸੇ ਤਾਂ ਲਗਭਗ ਮੈਂ ਇੰਗਲੈਂਡ, ਕੈਨੇਡਾ, ਅਮਰੀਕਾ ਸਾਰੀਆਂ ਕੰਟਰੀਆਂ ਵਿੱਚ ਹੁੰਦੀ ਆ ਜਿਹੜੀ ਉਹ ਮਾਰਕੀਟ ਨੂੰ ਕਹਿ ਦਿੰਦੇ ਆਪਣਾ ਬੰਕਰ ਵਾਲੇ ਕਹਿ ਦਿੰਦੇ ਇਟਲੀ ਵਿੱਚ।
ਹਾਂਜੀ।
ਤੇ ਆਮ ਉਹਨਾਂ ਨੂੰ ਜਿਹੜੀ ਮਾਰਕੀਟ ਆਪਣੀ ਕਹਿ ਦਿੰਦੇ ਆ ਮਾਰਕੀਟ, ਜਿਹੜੀ ਹਫ਼ਤਾਵਾਰੀ ਮਾਰਕੀਟ ਹੁੰਦੀ ਉਹ ਲੱਗਦੀ ਹੁੰਦੀ ਆ ਆਪਣੇ ਸ਼ਹਿਰ ਦੇ ਵਿੱਚ ਹੀ ਲੱਗਦੀ ਆ ਬਿਲਕੁਲ ਸਾਈਡ ਤੇ। ਤੇ ਉੱਥੇ ਚੀਜ਼ਾਂ ਯਾਰ ਕਈ ਨਾ ਕੀ ਹੁੰਦਾ ਹੈ, ਉੱਥੇ ਜਿਹੜੀਆਂ ਚੀਜ਼ਾਂ ਕਿਵੇਂ ਮਿਲ ਜਾਂਦੀਆਂ ਉਹ ਆਮ ਦੁਕਾਨ ਤੇ ਵੀ ਨਹੀਂ ਮਿਲਦੀਆਂ ਹੈਗੀਆਂ। ਮਤਲਬ ਰੇਟ ਦੇ ਬਾਜ ਲਾ ਲਓ ਉਹਨੂੰ, ਕਈ ਵਾਰੀ ਜਿਹੜਾ ਚੀਜ਼ਾਂ ਉੱਥੇ ਮਿਲਦੀਆਂ ਹੋਰ ਪਾਸੇ ਨਹੀਂ ਮਿਲਦੀਆਂ। ਤੇ ਆਪਾਂ ਜਾ ਕੇ ਉੱਥੇ ਇੱਕ ਦੋ ਚੀਜ਼ਾਂ ਦੇਖਦੇ ਹਾਂ, ਕੋਈ ਪਸੰਦ ਆਈ ਤਾਂ ਆਪਾਂ ਲੈ ਵੀ ਲਵਾਂਗੇ ਮਾੜੀ ਮੋਟੀ ਕੋਈ ਚੀਜ਼। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਤੁਹਾਨੂੰ ਪਤਾ ਵੀ ਲਾਇਸੈਂਸ ਦਾ ਆਪਣਾ ਜਿਹੜਾ ਬਹੁਤ ਔਖਾ ਹੋਇਆ ਮਿੱਤਰੋ, ਬਹੁਤ ਜ਼ਿਆਦਾ ਔਖਾ ਹੋਇਆ ਵਾ ਇਹ ਨਾ। ਜਦੋਂ ਜਦ ਚੀਜ਼ ਕੋਲ ਨਹੀਂ ਹੁੰਦੀ, ਕੋਈ ਵੀ ਲਾਇਸੈਂਸ ਹੋਵੇ ਚਾਹੇ ਕੋਈ ਵੀ ਚੀਜ਼ ਹੋਵੇ, ਗੱਡੀ ਹੋਵੇ, ਕੋਈ ਵੀ ਚੀਜ਼ ਹੋਵੇ, ਜਦ ਤੱਕ ਚੀਜ਼ ਆਪਣੇ ਕੋਲ ਨਹੀਂ ਹੁੰਦੀ ਉਹਦੇ ਬਗੈਰ ਸਰਦਾ ਸਰੀ ਜਾਂਦਾ। ਤੇ ਜਦ ਚੀਜ਼ ਆਪਣੇ ਕੋਲ ਆ ਜਾਂਦੀ ਆ ਤੇ ਉਸ ਤੋਂ ਬਾਅਦ ਜਾਂਦੀ ਆ, ਫਿਰ ਉਹਦਾ ਅਹਿਸਾਸ ਹੁੰਦਾ ਵੀ ਹਾਂ ਉਹਦੀ ਕੀਮਤ ਕਿੰਨੀ ਆ। ਕਈ ਵਾਰ ਚੀਜ਼ਾਂ ਆਪਣੇ ਕੋਲ ਹੁੰਦੀਆਂ ਨੇ ਤੇ ਉਹਦੀ ਕੀਮਤ ਆਪਾਂ ਨੂੰ ਪਤਾ ਨਹੀਂ ਹੁੰਦੀ। ਰਿਸ਼ਤਿਆਂ ਵਿੱਚ ਵੀ ਇਦਾਂ ਹੀ ਹੁੰਦਾ ਹੈ ਤੇ ਚੀਜ਼ਾਂ ਵਿੱਚ ਵੀ ਇਦਾਂ ਹੀ ਹੁੰਦਾ ਹੈ, ਤੇ ਉਦੋਂ ਬੰਦਾ ਗੌਰਦਾ ਨਹੀਂ ਹੈਗਾ। ਜਦੋਂ ਚੀਜ਼ਾਂ ਆਪਾਂ ਤੋਂ ਦੂਰ ਚਲੇ ਜਾਂਦੀਆਂ, ਉਦੋਂ ਉਹਨਾਂ ਚੀਜ਼ਾਂ ਦੀ ਅਹਿਮੀਅਤ ਦਾ ਆਪਾਂ ਨੂੰ ਅਹਿਸਾਸ ਹੁੰਦਾ, ਪਤਾ ਲੱਗਦਾ ਵੀ ਹਾਂ ਇਹ ਚੀਜ਼ ਦੀ ਕੀਮਤ ਕੀ ਸੀਗੀ। ਤੇ ਹੁਣ ਮੈਨੂੰ ਪਤਾ ਲੱਗਦਾ ਵੀ ਕੀਮਤ ਕੀ ਆ।
ਹਾਂਜੀ, ਅੱਜ ਹਫ਼ਤਾ ਹੀ ਲੰਘਿਆ, ਆਪਾਂ ਨੂੰ ਏਦਾਂ ਲੱਗਦਾ ਵੀ ਹਾਏ ਬਹੁਤ ਟਾਈਮ ਹੋ ਗਿਆ, ਛੇਤੀ ਛੇਤੀ ਲਾਇਸੈਂਸ ਮਿਲ ਜਾਵੇ ਹਨਾ।
ਪਰ ਰਹਿ ਗਏ 5-4 ਦਿਨ ਰਹਿ ਗਏ ਮਿੱਤਰੋ, ਹੁਣ ਤਾਂ ਗੱਲ ਕਹਾਣੀ ਇਦਾਂ ਹੀ ਆ। ਪਰ ਮੇਰਾ ਇੱਕ ਮੁੰਡਾ ਮਿੱਤਰ ਹੈ ਆਪਣਾ, ਇਟਾਲੀਅਨ ਆ, ਉਹ ਮੈਨੂੰ ਦੱਸਦਾ ਸੀ ਗੱਲ ਆਪਣਾ ਵਲੈਰੀਓ, ਕਹਿੰਦਾ ਉਹਦੀ ਫਰੈਂਡ ਦਾ ਕੁੜੀ ਇੱਦਾਂ ਫੋਨ ਤੇ ਲੱਗੀ ਹੋਈ ਸੀਗੀ, ਉਹਦਾ ਲਾਇਸੈਂਸ ਲੈ ਲਿਆ ਸੀਗਾ, ਕਹਿੰਦਾ 15 ਦਿਨ ਕਹਿ ਕੇ 2 ਮਹੀਨੇ ਲਵਾਤੇ ਉਹਨਾਂ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਹੋਰ ਕੀ, ਕਹਿੰਦੇ ਬਹੁਤ ਜ਼ਿਆਦਾ ਪ੍ਰੋਸੈਸ ਲੇਟ ਹੈ। ਤੇ ਦੇਖਦੇ ਹਾਂ ਬਾਕੀ ਕਿੱਦਾਂ ਬਣਦੀ ਆ, ਜੋ ਹੋਊਗਾ ਉਹ ਦੇਖੀ ਜਾਊਗਾ, ਸਭ ਦੇ ਨਾਲ ਹੀ ਆ, ਤੁਹਾਡੇ ਅੱਗੇ ਆਪਾਂ ਸ਼ੇਅਰ ਕਰਾਂਗੇ। ਬਾਕੀ ਜਿੱਦਾਂ ਹੋਊਗਾ ਉਦਾਂ ਦੇਖੀ ਜਾਊਗਾ, ਠੀਕ ਹੈ?
ਹਾਂਜੀ ਹਾਂਜੀ, ਹੁਣ ਤਾਂ ਹੋਰ ਕੀ ਕਰ ਸਕਦੇ ਹਾਂ ਹਨਾ।
ਹਾਂ, ਤੇ ਆਪਾਂ ਮਿੱਤਰੋ ਚੱਲਦੇ ਹਾਂ ਹੁਣ, ਨਾਲੇ ਆਪਣਾ ਸਮਾਨ ਸਮੂਨ ਦੇਖਦੇ ਸ਼ਾਪ ਦਾ, ਸ਼ਾਪ ਤੇ ਗੇੜਾ ਗੂੜਾ ਮਾਰਦੇ ਹਾਂ, ਦੇਖਦੇ ਹਾਂ ਕੀ ਲੈਣਾ, ਤੇ ਨਾਲੇ ਆਪਾਂ ਮਾਰਕੀਟ ਘੁੰਮੇ, ਠੀਕ ਹੈ?
ਠੀਕ ਹੈ।
ਦੇਖੋ ਮਿੱਤਰੋ ਬਾਹਰ ਜਿਹੜਾ ਮੌਸਮ ਅੱਜ ਕਿੱਦਾਂ ਦਾ ਹੈ, ਫੁੱਲ ਗਰਮੀ ਹੋ ਗਈ ਆ ਤੇ ਸਾਡੇ ਰੋਡ ਤੇ ਟ੍ਰੈਫਿਕ ਵੀ ਫੁੱਲ ਹੈ, ਰੌਣਕ ਮੇਲਾ ਫੁੱਲ ਹੈ। ਉਹ ਬਾਪੂ ਜਿਹੜਾ ਆਪਾਂ ਨੂੰ ਜਿੰਮ ਛੱਡ ਕੇ ਆਉਂਦਾ ਹੁੰਦਾ ਨਾ, ਉਹ ਦੇਖੋ ਉਹ ਤੁਰਿਆ ਆ ਰਿਹਾ, ਦੇਖੋ ਸ਼ਰਟ ਦੇ ਬਟਨ ਬਾਪੂ ਨੇ ਖੋਲੇ ਹੋਏ ਆ, ਬਾਪੂ ਨਜ਼ਾਰੇ ਕੇ ਤੁਰਿਆ ਆ ਰਿਹਾ, ਪਤਾ ਨਹੀਂ ਕਿੰਨੇ ਕਿਲੋਮੀਟਰ ਤੁਰ ਕੇ ਆਇਆ ਹੁਣ ਵਿਚਾਰਾ। ਅੱਜ ਵੀ ਮੈਨੂੰ ਬਾਪੂ ਛੱਡ ਕੇ ਆਇਆ ਮਿੱਤਰੋ ਜਿੰਮ, ਵਿਚਾਰਾ ਛੱਡ ਵੀ ਆਉਂਦਾ ਤੇ ਜਿੰਮ ਤੋਂ ਮੈਨੂੰ ਲੈ ਕੇ ਵੀ ਆਉਂਦਾ। ਮੈਂ ਇਹਨੂੰ ਕਹਿ ਦੇਣਾ ਹੁਣ ਮੈਂ ਕਿ 8 ਵਜੇ ਮੈਂ ਜਾਣਾ ਹੈ, ਤੇ 8 ਵਜੇ ਮੇਰੇ ਉੱਠਣ ਤੋਂ ਪਹਿਲਾਂ ਥੱਲੇ ਇਹ ਪਹੁੰਚਿਆ ਹੁੰਦਾ ਹੈ ਆਪਣੀ ਗੱਡੀ ਦੇ ਕੋਲ, ਤੇ ਜਿੰਮ ਛੱਡ ਕੇ ਤੇ ਬਾਅਦ ਚ ਟਾਈਮ ਹੁੰਦਾ ਵੀ 10 ਵਜੇ ਆ ਕੇ ਮੈਨੂੰ ਲੈ ਜੀ, ਤੇ ਉਹਨੇ ਕੋਈ ਜਾ ਕੇ ਲੈ ਕੇ ਵੀ ਚਲੇ ਜਾਂਦਾ ਵਿਚਾਰਾ। ਬਹੁਤ ਚੰਗੇ ਇਨਸਾਨ ਹੈ ਯਾਰ, ਪਰ ਪਹਿਲਾਂ ਆਪਾਂ ਨੂੰ ਆਪ ਚੰਗਾ ਬਣਨਾ ਪੈਂਦਾ ਹੈ, ਤਾਂ ਜਾ ਕੇ ਦੂਜਾ ਆਪਣੇ ਵਾਸਤੇ ਕੋਈ ਚੰਗਾ ਸੋਚਦਾ ਹੈ। ਤੇ ਇੱਧਰ ਮਿਲੋ, Buongiorno mister Danilo, Salute master brother, salute salute military man.
Buongiorno. Ciao my friend, ben svegliato. Welcome.
ਮਿੱਤਰੋ ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣਾ ਬਾਈ ਇਹ ਨੇਵੀ ਦੇ ਵਿੱਚ ਹੈ, ਪਰ ਕਈ ਆਪਣੇ ਭੈਣ ਭਰਾ ਨਵੇਂ ਵਲੌਗ ਦੇਖਦੇ ਤਾਂ ਕਰਕੇ ਮੈਂ ਕਈ ਵਾਰ ਗੱਲ ਨਾਲ ਰਿਪੀਟ ਕਰ ਦਿੰਦਾ ਹੁੰਦਾ ਵੀ ਸਮਝ ਵਿੱਚ ਆ ਜਾਵੇ, ਇੱਕ ਵਲੌਗ ਦੇਖੀ ਪਤਾ ਲੱਗ ਸਾਰਿਆਂ ਨੂੰ। ਦਨੀਲੋ ਨੇਵੀ ਦੇ ਵਿੱਚ ਹੈ, ਆਪਣਾ ਫਰੈਂਡ ਹੈ ਤੇ ਫਰੈਂਡ ਹੈ
Eh,
ਬਹੁਤ ਮਿੱਤਰੋ, ਨਾਈਸ ਨਾਈਸ ਪਰਸਨ ਹੈ, nice person Danilo, nice person.
yes, Thank you so much.
Welcome sir, welcome sir. Ecco Danilo, tu devi cantare.
No, non so bravo.
Eh? Ciao Danilo, ci vediamo dopo.
Ciao, amico mio.
ਚਲੀਏ?
ਹਾਂਜੀ ਹਾਂ।
ਕਿਤਨੇ ਗੱਡੀ ਜਾਣਾ
ਦੇਖ ਲਓ ਜੀ, ਗੱਡੀ ਜਾਣਾ ਗੱਡੀ ਚੱਲਦੀ, ਤੁਰ ਕੇ ਨੂੰ ਤੁਰ ਕੇ ਚੱਲਦੀ।
ਹੈ ਤਾਂ ਬਿਲਕੁਲ ਕੋਲੇ ਆ, ਪਰ ਤੇ ਤੁਰ ਕੇ ਜਾਣਾ, ਨਾਲੇ ਘੁੱਟ ਕਾਫੀ ਪੀ ਲਾਂਗੇ ਇੱਥੇ ਨਾ।
ਤੁਰ ਕੇ ਚੱਲਦੇ ਆ ਜੀ।
ਲਓ ਵੀ ਮੈਂ ਤਾਂ ਤੁਰ ਕੇ ਚੱਲਦੇ ਆ, ਪੈਦਲ ਮਾ ਯਾਤਰਾ।
ਹਾਂਜੀ ਹਾਂਜੀ।
ਪਰ ਮੈਂ ਤਾਂ ਸਿੱਧਾ ਜਿਮ ਜਾਇਆ ਸੀਗਾ, ਮੈਂ ਤਾਂ ਮਿਹਨਤ ਮੁਹਨਤ ਲਾ ਕੇ ਆਇਆ ਆਪਣੀ।
ਅੱਛਾ ਜੀ।
ਹੋਰ ਕੀ, ਇਹ ਬਿਲਕੁਲ ਲੱਗ ਹੀ ਆਪਣੀ ਜਿਹੜੀ ਆਪਣੀ ਮਾਰਕੀਟ ਹੈ, ਪਰ ਉਸ ਤੋਂ ਪਹਿਲਾਂ ਆਪਾਂ ਬਾਹਰ ਤੇ ਰੁਕ ਕੇ ਮੈਂ ਕਾਫੀ ਪੀਣੀ ਆ, ਸਰੀਰ ਦੇ ਵਿੱਚ ਦੁਬਾਰਾ ਆਪਣੀ ਐਨਰਜੀ ਜਿਹੜੀ ਆ ਉਹ ਰੀਪਰੋਡਿਊਸ ਕਰਨੀ ਆ, ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਜਿਹੜੀ ਮਾਰਕੀਟ ਹੈ, ਤੇ ਫਿਰ ਆਪਾਂ ਚੱਲਾਂਗੇ ਆਪਣਾ ਸਮਾਨ ਲੈਣ ਵਾਸਤੇ।
ਅੱਛਾ।
ਜਿੱਦਾਂ ਇਹਦਾ ਹੋਊਗਾ ਤੁਹਾਡੇ ਅੱਗੇ ਆਪਾਂ ਸਾਰਾ ਸਾਰਾ ਮਿੱਤਰੋ ਬਲੌਗ ਸ਼ੇਅਰ ਕਰਾਂਗੇ, ਤੇ ਤੁਸੀਂ ਬਸ ਜੁੜਿਓ ਬਲੌਗ ਦੇ ਵਿੱਚ। ਲਓ ਵੀ ਆਪਾਂ ਮਿੱਤਰੋ ਕੀਤੇ ਕਾਫੀ ਆਰਡਰ, ਆਪਣੀ ਆਉਣੀ ਵਾਲੀ ਬਸ ਬਣ ਕੇ, ਤੇ ਸਿਮਰ ਨੇ ਕੀਤੀ ਜਿਨਸੈਂਗ, ਇਹਨੂੰ ਦੇ ਉਹਨਾਂ ਨੇ ਵੀ ਦਿੱਤੀ ਆ, ਪਲੇਟ ਵੀ ਪੀਲੇ ਰੰਗ ਦੀ ਦਿੱਤੀ ਆ।
ਹਾਂਜੀ।
Ginseng.
Giallo, giallo.
Bello, infatti dicendo questo, il ginseng è bello per questo.
Grazie.
ਤੇ ਆਪਣੀ ਕਫੇ ਇਹਦੇ ਵਿੱਚ ਵਰਤੀ ਜੀ। ਤੇ ਬਾਕੀ ਸਮਾਨ ਦੇ ਖਾਣ ਵਾਸਤੇ ਜਿਹੜਾ ਬਣੇ ਹੋਏ ਨੇ ਪਿੰਸੇ ਹੈ ਮਿੱਤਰੋ, ਪਿੰਸੇ। ਆਪਣੀ ਦੁਕਾਨ ਤੇ ਪੀਜ਼ਾ ਬਣਦਾ, ਪਰ ਇਹ ਹੈਗੇ ਆ ਪਿੰਸੇ, ਪਿੰਸਾ ਰੋਮਾਨਾ। ਬੈਲਾ ਵੇ। ਚਾਹ ਚੂ ਪੀ ਕੇ ਮਿੱਤਰੋ ਸਰੀਰ ਕੰਡੇ ਪਰ ਹੋ ਜਾਂਦਾ, ਖਾਸ ਤੌਰ ਤੇ ਆਪਣਾ ਪੰਜਾਬੀਆਂ ਦਾ, ਚਾਹੇ ਗਰਮੀ ਹੋਵੇ ਤੇ ਚਾਹੇ ਹੋਵੇ ਸਿਆਲ, ਚਾਹ ਤਾਂ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਆਹ ਦੇਖੋ ਜਾਂਦੀ ਗੱਡੀ ਹੈ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ, ਪਰ ਮੇਰੇ ਇਹਦੇ ਉੱਤੇ ਵੀ ਹੈਲਮਟ ਪਾਉਣਾ ਜ਼ਰੂਰੀ ਹੈ। ਹੁਣ ਸਰਕਾਰ ਨੇ ਇੱਕ ਸਕੰਜਾ ਜ਼ਿਆਦਾ ਕੱਸਤਾ ਤੇ ਇਹਦਾ ਵੀ ਚਲਾਨ ਹੋਣ ਲੱਗ ਗਿਆ। ਇਹਦੇ ਵਾਸਤੇ ਛੋਟਾ ਜਿਹਾ ਪਤੈਂਤ ਹੀ ਬਣਦਾ ਹੈ ਤੇ ਕਈ ਨਾ ਲੋਕ ਮੋਡੀਫਾਈ ਕਰਾ ਦਿੰਦੇ ਆ ਇਹਨੂੰ, ਤੇ ਮੋਡੀਫਾਈ ਕਿਵੇਂ ਨਹੀਂ ਕਰਾਉਣ ਦਿੰਦੇ ਹੁਣ ਇਹਨੂੰ।
ਅੱਛਾ।
ਤੇ ਮਤਲਬ ਵੀ ਹੈ ਵੈਸੇ ਬੈਸਟ ਆਪਸ਼ਨ ਹੈ ਇਹ, ਜਦ ਤੱਕ ਪਤੈਂਤੇ ਬੰਦੇ ਕੋਲ ਨਹੀਂ ਆਉਂਦਾ, ਲਾਇਸੈਂਸ ਨਹੀਂ ਆਉਂਦਾ, ਤਾਂ ਬੰਦਾ ਇਹਦੇ ਉੱਤੇ ਵਧੀਆ ਤਰੀਕੇ ਨਾਲ ਡਰਾਈਵ ਕਰ ਸਕਦਾ ਹੈ। ਚਾਰਜ ਹੁੰਦਾ ਹੈ ਤੇ ਵਧੀਆ ਚੀਜ਼ ਹੈ ਇਹ ਵੀ। ਆਹ ਦੇਖੋ ਪੱਖਾ ਲੱਗਿਆ ਮਿੱਤਰੋ। ਤੇ tutto sotto costo?
Tutto sotto costo, tesoro, 6 euro. Cioè vi vendono 10, io ve lo do 6, vi stiamo regalando, sono rimasti l'ultimo.
6 ਰੁਪਏ ਦਾ ਮਤਾ ਕਹਿੰਦੀ। Okay, ਕਹੀਂ ਦੱਸਦਾ ਹੁਣ ਮਿਲਦਾ, ਪਰ 6 ਦਾ ਦਵਾਂਗੇ ਆਪਾਂ। ਪਰ ਇਹ ਜੋ ਹੱਥੋਂ ਸਾਜਣਾ ਤੇਰਾ ਕੰਮ ਕਰਦੇ ਉੱਥੇ।
ਹੋਰ ਕੀ ਵੱਜਣਾ ਇੱਥੇ ਸਹੀ ਹੈ।
Lo puoi o appoggiare o attaccare con la pinza.
ਉਹ prende così in mano.
Ah, guarda, c'è la corrente però, è scomodo.
Questa è batteria?
No, no, si attacca la corrente.
Aspetta un secondo, provo un po'.
Se me lo stacchi si spenge.
Stacco. Ok, quindi così.
Bravo.
Può attaccare anche questo qua?
Lo puoi o appoggiare o attaccare.
Sì. Ma questo è massimo come funzionava? Girava?
No, no, va molto veloce perché questo è scarico, gli arriva poca corrente, capito?
Ah, ok.
Quindi quando va a casa va molto veloce.
Vabbè, pensa a lei.
ਨਹੀਂ ਜੀ, ਉੱਥੇ ਜਿਹੜਾ ਮੈਂ ਕਬਾਬ ਬਣਾਉਣੀ, ਉੱਥੇ ਫਿਰ ਹੱਥ ਉੱਥੇ ਵੱਜਣਾ, ਇਹ ਨਹੀਂ ਸੈਟਿੰਗ ਬੈਠਣਾ ਹੈਗਾ।
Ok, va bene. ਪਰ ਇਹਨਾਂ ਮਾਰਕੀਟਾਂ ਦੀ ਕਿਹਾ ਉਰੇ ਜਿੰਨਾ ਵੀ ਸਮਾਨ ਮਿਲਦਾ ਸਾਰੀ ਲਗਭਗ ਲੇਡੀਜ਼ ਦਾ ਸਮਾਨ ਜ਼ਿਆਦਾ ਮਿਲਦਾ, ਬੰਦੇ ਦਾ ਸਮਾਨ ਬਹੁਤ ਜ਼ਿਆਦਾ ਘੱਟ ਮੇਰੇ ਨੂੰ ਮਿਲਦਾ।
ਹਾਂਜੀ।
ਗੰਨੇ ਗੁੰਨੇ ਜ਼ਿਆਦਾ ਮਿਲਦੀਆਂ, ਐਦਾਂ ਸਮਾਨ ਜ਼ਿਆਦਾ ਹੈ ਜਾਂ ਪਰਸ ਪੁਰਸ ਕਾਫੀ ਮਿਲਦੇ ਹਨ।
ਹਾਂਜੀ। ਹਾਂਜੀ।
ਆਇਆ ਪਸੰਦ ਕੁਛ ਸਿਮਾ ਇਦਾਂ ਹੀ ਹੁੰਦਾ, ਜਿਹੜਾ ਜ਼ੋਰ ਪੂਰਾ ਕਰਦੀ ਆ ਵੀ ਹਾਂ ਮੈਂ ਜਾ ਕੇ ਚੀਜ਼ ਲੈ ਕੇ ਆਉਣੀ ਹੈ, ਪਰ ਜਦ ਲੈਣ ਵਾਸਤੇ ਜਾਂਦਾ ਫਿਰ ਕਦੇ ਕਦੇ ਰੇਟ ਨੂੰ ਦੇਖ ਕੇ ਕਹਿੰਦੇ ਬਸ ਨਹੀਂ, ਕਦੇ ਕਿੱਦਾਂ ਦੇਖ ਕੇ।
ਨਹੀਂ। ਹੈਗੀ ਆ, ਤੁਸੀਂ ਦੇਖੋ 10 ਰੁਪਏ ਦਾ ਰੇਟ ਕੋਈ ਬਹੁਤਾ ਨਹੀਂ ਕਿਸੇ ਦੀਆਂ ਬਾਹਾਂ
ਆਹ ਤਾਂ ਲੱਗਦੀ ਵੀ ਇਦਾਂ ਸੀ ਜਿਵੇਂ ਸਕੂਲ ਦੀ ਵਰਦੀ ਨਹੀਂ ਹੁੰਦੀ ਹੈਗੀ, ਮੁੜ ਕੇ ਫਿਸ਼ ਵੀ ਭਰਤੀ ਹੋਣਾ ਤੇ
ਅੱਛਾ। ਹਾਂਜੀ, ਉਹੀ ਚੀਜ਼ ਹੈ ਜੀ, ਉਹੀ ਚੀਜ਼ ਹੈ।
ਹੈ।
ਦੇਖੋ ਜੀ ਆ ਨੇ ਹਨਾ, ਇਹ ਉਂਝ ਪੂਰੀਆਂ ਬਾਹਾਂ ਦੀਆਂ ਜਾਂ ਹਨਾ ਵੱਡੀਆਂ ਬਾਹਾਂ ਨੇ ਇਹਨਾਂ ਦੀਆਂ।
ਪਰ ਮੈਨੂੰ ਬੰਦਾ ਕੱਪੜਾ ਨਹੀਂ ਕੋਈ ਮਿਲਦਾ ਹੈਗਾ, ਸਾਰੇ ਕੱਪੜੇ ਲੇਡੀਜ਼ ਦੇ ਹੀ ਮਿਲਦੇ ਉਰੇ ਹਨਾ।
ਅੱਛਾ, ਤੁਸੀਂ ਮਿੰਟ 'ਚ ਖਰੀਦ ਵੀ ਲੈਂਦੇ ਹੋ, ਮਿੰਟ ਲਾਉਂਦੇ ਹੋ।
ਮੈਂ ਤਾਂ ਮਿੰਟ ਲਾਉਣਾ ਸੀਗਾ।
ਹੈ ਮੇਰਾ ਦੇਖੀਏ ਫਿਰ ਮੇਰੇ ਤਾਂ ਹਿਸਾਬ 'ਚ ਨਹੀਂ ਆਉਂਦੀ ਜੀ ਛੇਤੀ ਦੇ ਕੇ ਚੀਜ਼। ਗੱਲ ਰੇਟ ਦੀ ਨਹੀਂ ਹੁੰਦੀ ਹੈਗੀ, ਬੰਦੇ ਨੂੰ ਪਾਈ ਵੀ ਕੰਫਰਟੇਬਲ ਤਾਂ ਹੋਵੇ ਨਾ, ਉਹ ਚੀਜ਼ ਹੈ।
ਹਾਂ, ਇਹ ਤਾਂ ਗੱਲ ਹੈ। ਉਧਰ ਮਾਤਾ ਨੇ ਕਿੰਨੀ ਗਰਮੀ ਦੇ ਵਿੱਚ ਉਹਦੇ ਪੀਲਾ ਸੂਟ ਪਾਇਆ ਹੋਇਆ ਧੁੱਪ ਰੰਗਾ।
ਹਾਂਜੀ।
ਲਓ ਜੀ ਇੱਧਰ ਇਹ ਵੀ ਲੇਡੀਜ਼ ਹੀ ਹੈ ਨਾ। ਇੱਧਰ ਪਈਆਂ ਨੇ ਮੇਰੇ ਤੋਂ ਨਿੱਕਰਾਂ ਗਰਮੀ ਪਾਉਣ ਵਾਸਤੇ, ਦੇਖੋ ਕਾਪਾ ਦੀਆਂ ਪਈਆਂ ਨੇ, ਮਾਰਕਾ ਮਿਲ ਜਾਂਦਾ ਹੈ।
ਪਰ ਅੱਜ ਕੁਛ ਜੱਚਦੀ ਨਹੀਂ ਮੈਨੂੰ ਗੱਲ ਉਰੇ, ਲੱਗਦਾ ਨਹੀਂ ਕੁਛ ਮਿਲੂ ਸ਼ਮਾ ਜਿੱਥੇ ਮੈਨੂੰ। ਉਹ ਤਾਂ ਟਾਈਮ ਹੋਣਾ ਪੈਂਦਾ ਪਹਿਲਾਂ ਸਵੇਰੇ ਸਵੇਰੇ, ਤਾਂ ਚੀਜ਼ ਮਿਲ ਜਾਂਦੀ ਆ, ਅਦਰਵਾਈਜ਼ ਨਹੀਂ ਮਿਲਦੀ। ਆਹ ਦੇਖੋ ਮਿੱਤਰੋ ਸਾਹਮਣੇ ਇਧਰ ਅੱਗੇ ਕਿਦਾਂ ਢੇਰ ਲੱਗੇ ਹੋਏ ਨੇ ਕੱਪੜਿਆਂ ਦੇ, ਜਿੱਦਾਂ ਆਪਣੇ ਨਹੀਂ ਮਾਰਕੀਟ 'ਚ ਮਤਲਬ ਸੇਲਾਂ ਲੱਗੀਆਂ ਹੋਈਆਂ, ਸੇਲ ਇੱਕ ਲਿਖੀ ਦੀ। ਇਹ ਕੱਪੜੇ ਲੱਗੇ 5-5 ਯੂਰੋ ਦੇ ਕੱਪੜੇ ਲੱਭ ਕੇ। ਦੇਖੋ ਬੁੜੀਆਂ ਲੱਗੀਆਂ ਹੋਈਆਂ ਵਿਚਾਰੀਆਂ ਸਾਰੀਆਂ। ਇਹ ਸਾਰੇ ਕੱਪੜੇ ਲੇਡੀਜ਼ ਦੇ ਜ਼ਿਆਦਾ ਦੇਖ ਲਓ। ਔਰ ਇਹ ਪਾਪਾ ਚੈੱਕ ਕਰਦੇ ਸਾਰੇ ਜਣੇ ਹਨਾ। ਜਿਹੜਾ ਮਿੱਤਰੋ ਆਹ ਵਾਲਾ ਲੋਕਟ ਹੈ ਨਾ, ਇਹ ਵੀ ਮੈਂ ਹੀ ਮਾਰਕੀਟ ਤੋਂ ਲੈ ਕੇ ਪਾਇਆ ਸੀਗਾ। ਆਪਣੇ ਇੱਕ ਵਾਰੀ ਬੰਗਲਾਦੇਸ਼ੀ ਭਰਾ ਦੀ ਸ਼ਾਪ ਹੈ, ਦੁਕਾਨ ਆ, ਅੱਜ ਆਇਆ ਨਹੀਂ ਹੈਗਾ ਉਹ। ਉਹਨੂੰ ਇਦਾਂ ਦਾ ਸਮਾਨ ਬਹੁਤ ਮਿਲ ਜਾਂਦਾ ਹੈ। ਜੋ ਚੀਜ਼ ਲੈਣੀ ਹੈ ਉਹਨੂੰ ਬੰਦਾ ਕਹਿ ਦੋ ਲਿਆ ਕੇ ਦੇਂਦਾ। ਉਹਨੇ ਮੈਨੂੰ ਲੈ ਕੇ ਭੇਜਿਆ ਸੀਗਾ ਤੇ ਪਸੰਦ ਮੈਨੂੰ ਹੀ ਬਹੁਤ ਆਇਆ, ਤੇ ਕਈ ਮੇਰੇ ਵੀਰ ਜਿਹੜੇ ਆਪਣੇ ਦੋਸਤ ਮਿੱਤਰ ਨੇੜੇ ਵਾਲੇ ਨਾ, ਉਹਨਾਂ ਨੂੰ ਵੀ ਸਾਨੂੰ ਪਸੰਦ ਆਉਂਦਾ, ਕਿਉਂਕਿ ਇਹ ਆਪਾਂ ਨੂੰ ਉਹ ਕਰਦਾ ਹੈ, ਰਿਪਰੈਜ਼ੈਂਟ ਕਰਦਾ ਵੀ ਆਪਾਂ ਮਿਹਨਤੀ ਹੈ ਨਾ, ਜਿਮ ਜਿਮ ਲਾਉਂਦੇ ਆ। ਦੇਖੋ ਡੰਬਲ ਫੜਿਆ ਹੱਥ ਦੇ ਵਿੱਚ। ਇਦਾਂ ਦੀ ਕਈ ਚੀਜ਼ਾਂ ਮਾਰਕੀਟ ਤੋਂ ਮਿਲ ਜਾਂਦੀਆਂ, ਪਰ ਅੱਜ ਉਹ ਬਾਈ ਹੈ ਨਹੀਂ ਉਰੇ। ਨਹੀਂ ਮੈਂ ਸੋਚਿਆ ਕਿ ਮੈਂ ਕੋਈ ਹੋਰ ਚੀਜ਼ ਮਿਲ ਜਾਣੀ ਇਦਾਂ ਦੀ ਡਿਫਰੈਂਟ ਜੀ, ਪਰ ਅੱਜ ਹੈ ਨਹੀਂ ਸੀ ਉਰੇ ਉਹ। ਬਾਟਾ ਰੈੱਡ ਲੇਬਲ, ਹੁਣ ਤਾਂ ਇਹਨੂੰ ਬਾਟਾ ਪੜੀਏ ਤਾਂ ਰੈੱਡ ਲੇਬਲ ਪੜੀਏ। ਆਹੀ ਬਾਟਾ ਦੀ ਹੈ।
ਹਾਂਜੀ ਹਾਂਜੀ, ਇਹ ਵੀ ਬਾਟਾ ਦੀ ਹੈ।
ਦੇਖੋ ਮਿੱਤਰੋ ਬਾਟਾ ਦਾ ਸਮਾਨ ਹੀ ਲੱਗਿਆ ਉਰੇ। ਇਹ ਸਾਰੇ ਜਿਹੜੀ ਆਹ ਆਪਾਂ ਰੇਹੜੀ ਤੇ ਖੜੇ ਆ ਨਾ, ਇਹ ਸਾਰੀ ਜੁੱਤੀਆਂ ਦੀ ਹੋਏ, ਬੂਟਾਂ ਦੀ ਹੋਏ, ਤੇ ਸਾਰੇ ਲੇਡੀਜ਼ ਨੇ ਲੋ।
ਇਹ ਸਾਰੀ ਬਾਟਾ ਵਾ। ਹਾਂਜੀ।
ਮਤਲਬ ਬੰਦਿਆਂ ਦੇ ਬੂਟ ਤੁਹਾਨੂੰ ਕੋਈ ਵੀ ਨਹੀਂ ਮਿਲਣਾ, ਸਾਰੇ ਲੇਡੀਜ਼ ਦੇ ਮਿਲਣੇ ਜਿੰਨੇ ਮਿਲਣ ਲੈ। ਬੰਦਿਆਂ ਦਾ ਕੀ ਵਿਗਾੜਿਆ ਇਹਨਾਂ ਨੇ ਹੈ।
ਮੈਂ ਉਹ ਵੀ ਇਹਨਾਂ ਬੀਬੀਆਂ ਦੇ ਪਾਉਣ ਦੇ ਹਿਸਾਬ ਜਿਆਦਾ, ਮੈਨੂੰ ਤਾਂ ਇਹ ਤਾਂ ਕੁਝ ਨਹੀਂ ਮਿਲਿਆ ਜੀ ਵਧੀਆ।
ਆਹ ਵੀ ਕੱਪੜੇ ਬਹੁਤ ਮਿਲੇ ਇੱਥੇ ਵੀ, ਦਾ ਨਾਰਥ ਫੇਸ ਗੂਚੀ ਦੇ, ਮੈਂ ਸਾਰੇ ਡੁਪਲੀਕੇਟ ਹੋਣੇ ਮਿੱਤਰੋ। ਇੱਥੇ ਮਿੱਤਰੋ ਇਟਲੀ 'ਚ ਨਾ ਚੀਜ਼ਾਂ ਵਿਕਦੀਆਂ ਬਹੁਤ ਹੈ ਡੁਪਲੀਕੇਟ, ਜਿਹੜੇ ਨਾ ਬੱਚੇ ਆ ਨਿੱਕੇ ਨਿੱਕੇ 14 15 ਸਾਲ ਵਾਲੇ, 20 ਸਾਲ ਵਾਲੇ, ਇਹ ਬਹੁਤ ਲੈ ਲੈ ਪਾਉਂਦੇ ਆ। ਵੈਸੇ ਕਈ ਕੰਟਰੀਆਂ ਵਿੱਚ ਤਾਂ ਬੈਨ ਵੀ ਹੈਗੇ, ਮਤਲਬ ਵੀ ਆਪਾਂ ਅਮਰੀਕਾ ਵਾਲੀ ਕੰਟਰੀ ਜਾ ਕੇ ਨਾ ਬੰਦਾ ਪਾ ਕੇ ਚਲੇ ਜਾਵੇ, ਏਅਰਪੋਰਟ ਤੇ ਪਤਾ ਲੱਗ ਜਾਵੇ ਵੀ ਹਾਂ ਇਹ ਡੁਪਲੀਕੇਟ ਚੀਜ਼ ਪਈ ਵੀ ਆ, ਤਾਂ ਵੀ ਜੁਰਮਾਨਾ ਹੁੰਦਾ। ਇੱਥੇ ਨਹੀਂ ਹੈਗਾ ਹਾਲੇ, ਇਟਲੀ 'ਚ ਇਹ ਚੀਜ਼ ਨਹੀਂ ਹੈਗੀਆਂ, ਪਰ ਜਿਹੜੀ 7A copy ਹੈ ਨਾ, ਇੱਥੇ ਚੱਲਦੀ ਬਹੁਤ ਹੈ। ਤੁਰਕੀ ਤੋਂ ਬਹੁਤ ਮਾਲ ਆਉਂਦਾ ਹੈ। ਜਿਹੜੇ ਆ ਕਾਲੇ ਜ਼ਿਆਦਾ ਸਮਾਨ ਵੇਚਦੇ ਆ ਨਾ, ਇਹ ਸਾਰਾ ਸਮਾਨ ਤੁਰਕੀ ਤੋਂ ਹੀ ਆਉਂਦਾ ਹੈ। ਆ ਗਿਆ ਮਿੱਤਰੋ ਬਰੋਕਲੀ, ਬੜੇ ਜ਼ਿਆਦਾ ਫਾਇਦੇ ਇਹਦੇ ਵੀ ਖਾਣ ਪੀਣ ਦੇ। ਤੇ ਇੱਕ ਤਾਂ ਇਦਾਂ ਮਿਲ ਜਾਂਦੀ ਆ, ਤੇ ਇੱਥੇ ਮਾਰਕੀਟ 'ਚ ਇਹ ਵੀ ਲੱਗੀ ਦੇਖੋ ਇੱਧਰ, ਇਹ ਬਣੀ ਕੁੱਕ ਕੀਤੀ ਵੀ ਬਰੋਕਲੀ ਕੋਤੀ, ਕੋਤੀ ਹੁੰਦਾ ਇਹ ਬਣੀ ਵੀ। ਆਪਾਂ ਹੁਣ ਆਹ ਲੈ ਚੱਲਦੇ ਦੁਪਹਿਰ ਨੂੰ ਆਹ ਖਾ ਲਾਂਗੇ। ਮੈਂ ਕਿਹਾ ਪੇਪਰੋਨੀ ਲੈਣੀ ਖਾਣ ਵਾਸਤੇ ਦੁਪਹਿਰ ਨੂੰ, ਵਧੀਆ ਕਦੇ ਤਾਂ ਖਾ ਲੈਣੀ ਚਾਹੀਦੀ ਆ।
ਹਾਂਜੀ।
ਫੋਰਨ ਬਣੀ ਵੀ ਹੈ ਇਹ। ਲੈ ਵੀ ਅੱਜ ਆਪਾਂ ਮਿੱਤਰੋ ਆਹ ਕਰਾਂਗੇ ਫਰਾਂਸ ਦੇ ਵਿੱਚ ਬਰੋਕਲੀ ਤੇ ਨਾਲ ਸ਼ਿਮਲਾ ਮਿਰਚਾਂ ਗ੍ਰਿਲ ਕੀਤੀਆਂ ਹੋਈਆਂ।
ਠੀਕ ਹੈ ਜੀ।
ਇੱਧਰ ਪਏ ਨੇ ਮਿੱਤਰੋ ਨਿੰਬੂ, ਇਹ ਹੈਗਾ ਲਾਈਮ, ਜਿਹੜਾ ਆਪਣੇ ਇੰਡੀਆ ਵਿੱਚ ਸਕੰਜੀ ਬਣਾਉਂਦੇ ਆ। ਸਿਮਰ ਗਲਗਲ ਨਹੀਂ ਕਿ ਗਲਗਲ ਕਹਿੰਦੇ ਨੇ ਉਹਨੂੰ ਵੈਸੇ, ਇਹਨੂੰ ਔਰ ਇਹਨੂੰ ਲਿਮੋਨੇ ਕਹਿੰਦੇ ਨੇ ਇਟਲੀ ਵਿੱਚ, ਤੇ ਇਹਨੂੰ ਕਹਿੰਦੇ ਨੇ ਲਾਈਮ।
ਹਾਂਜੀ। ਨਹੀਂ।
ਇਹ ਮਹਿੰਗਾ ਹੁੰਦਾ ਹੈ ਤੇ ਇਹ ਸਸਤਾ ਹੁੰਦਾ ਥੋੜਾ ਜਿਹਾ। ਪਿਆਜ਼ ਦੇ ਕਿੰਨੇ ਚੱਕਾਂ ਪੈਕਟ? ਦੋ ਚੱਕ ਲਓ।
ਹਾਂਜੀ।
ਇੱਕ ਪਿਆਜ਼ ਦੇਖੋ ਮਿੱਤਰੋ ਕਿੰਨੇ ਤਰ੍ਹਾਂ ਦਾ ਪਿਆਜ਼ ਹੈ। ਇੱਕ ਤਾਂ ਆਹ ਪਿਆਜ਼ ਹੈ ਰੈੱਡ ਪਿਆਜ਼, ਤੇ ਆ ਵੀ ਪਿਆਜ਼ ਹੈ, ਯੈਲੋ ਕਲਰ ਦਾ ਪਿਆਜ਼, ਚਿੱਟਾ ਪਿਆਜ਼ ਵੀ ਹੁੰਦਾ। ਆ ਵੀ ਦੇਖੋ, ਆ ਵੀ ਪਿਆਜ਼ ਹੈ, ਆ ਵੀ ਪਿਆਜ਼ ਹੈ। ਤਿੰਨ ਚਾਰ ਤਰ੍ਹਾਂ ਦਾ ਪਿਆਜ਼ ਆ। ਦੇਖੋ ਵਾਈਟ ਪਿਆਜ਼ ਇੱਧਰ, ਆ ਵਾਈਟ ਪਿਆਜ਼। ਸਿਰਫ ਦੇਖੀ ਸੁੰਡ ਆ, ਆ ਸੁੰਡ ਹੈ ਸਪੋਰੀ ਦੀ ਵੇਰੋਨਾ,
ਨਹੀਂ, ਮੈਨੂੰ ਨਹੀਂ ਜੀ ਪਤਾ, ਸੁੰਡ ਨਹੀਂ ਹੈਗੀ ਜੀ ਇਹ।
ਪਤਾ ਨੀ।
ਇਹ ਕੁਛ ਹੋਰ ਹੈ ਜੀ।
ਲੱਗਦੀ ਸੁੰਡ ਵਰਗੀ ਹੁੰਦੀ ਜਿਵੇਂ ਨਾ, ਸੁੰਡ ਨਹੀਂ ਹੈਗੀ, ਸੁੰਡ ਨਹੀਂ ਮਿੱਤਰੋ ਹੈਗੀ।
ਹਾਂਜੀ, ਪਰ ਸੁੰਡ ਨਹੀਂ ਹੈਗੀ।
ਬਾਕੀ ਤੁਹਾਨੂੰ ਪਤਾ ਦੱਸਿਓ ਜੀ ਯਾਦ ਗਿਆ ਵੀ ਜੇ ਕਿਸੇ ਨੂੰ ਪਤਾ ਲੱਗਿਆ ਵੀ ਸੁੰਡ ਇਹ ਤਾਂ ਨਹੀਂ ਹੈਗੀ। ਇਹ ਵੀ ਇੱਕ ਆਪਾਂ ਲੈਣੀ ਸੀ ਸਲਮੋਨੇ, ਤੇ ਤੁਹਾਨੂੰ ਮਿੱਤਰੋ ਇੱਕ ਆਹ ਚੀਜ਼ ਹੋਣੀ ਹੈ, ਦੇਖੋ ਕੋਸੇ ਪਾਸਤੇ ਦੇ ਬਣਦਾ ਸੀ ਫੂਡ ਹੈ। ਆਹ ਸਾਰੀ ਜਿਹੜਾ ਲੱਗਿਆ ਨਾ ਏਰੀਆ, ਇਹ ਸਾਰਾ ਸੀ ਫੂਡ ਦਾ ਹੀ ਆ। ਦੇਖੋ ਕਿੱਥੋਂ ਚੈਨੀਆਂ ਨੇ ਸ਼ੁਰੂ ਕਰਕੇ ਸੀ ਫੂਡ ਸ਼ੁਰੂ ਕੀਤਾ ਸੀਗਾ ਤੇ ਹੁਣ ਸਾਰੇ ਪਾਸੇ ਪੂਰਾ ਫੇਮਸ ਹੈ। ਜਿੱਦਾਂ ਲੱਗੀ ਵੀ ਆ ਸ਼ੂਸ਼ੀ ਆ, ਆਹ ਦੇਖੋ ਆਹ ਵਾਲੀ ਸ਼ੂਸ਼ੀ, ਤੇ ਹਰੇਕ ਮਾਰਕੀਟ ਦੇ ਵਿੱਚ ਉਹਨੇ ਮਸ਼ਹੂਰ ਹੋ ਗਈ, ਫੇਮਸ ਹੋ ਗਈ। ਚਲੋ ਸ਼ੂਸ਼ੀ ਬਾਕਸ
ਇਹ ਛੋਟਾ ਹੈ ਤੇ ਵੱਡੀ ਪੈਕ।
ਇਹ ਵੱਡਾ, ਹਾਂ ਇਹ ਹੈਗਾ ਦੇਖੋ 11 ਯੂਰੋ ਦਾ, ਤੇ ਇਹ ਹੈਗਾ ਸੀਗਾ 5 ਯੂਰੋ ਦਾ ਸ਼ੂਸ਼ੀ ਵਾਲਾ। ਆਹ ਦੇਖੋ ਮਿੱਤਰੋ ਰੀਜ਼ੋ ਇਹ ਲਾਤੇ, ਆਹ ਬਿਸਕੁਟ ਤੇ ਇੰਨੀ ਜ਼ਿਆਦਾ ਦਾਬ ਦਿੱਤੀ ਨਾ, ਨਵੇਂ ਨਵੇਂ ਇਟਲੀ ਆਏ ਸੀ ਨਾ, ਚਾਹ ਦੇ ਗਲਾਸ ਨਾਲ ਭਰ ਭਰ ਖੇਤੀ ਦਾ ਕੰਮ ਕਰਦੇ ਉਦੋਂ ਇਹ ਬਹੁਤ ਖਾਧੇ ਆ। ਜਿਹਨੇ ਇਹਨੇ ਆਹ ਬਿਸਕੁਟ ਖਾਧੇ ਆ ਨਾ, ਜਿਹਨੂੰ ਪਸੰਦ ਹੈ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਖਾਧੇ ਆ ਵਾਲੇ ਬਿਸਕੁਟ, ਬਹੁਤ ਟੇਸਟੀ ਹੁੰਦੇ ਸੀ ਯਾਰ ਇਹ।
ਮਿੱਠੇ ਹੁੰਦੇ ਆ, ਮਿੱਠੇ ਬਹੁਤ ਹੁੰਦੇ ਆ ਜੀ ਇਹ।
ਹੈਂ ਮਿੱਠੇ ਹੁੰਦੇ ਪਰ ਸਵਾਦ ਬਹੁਤ ਹੁੰਦੇ, ਬਹੁਤ ਖਾਧੇ ਆ। ਗਲਾਸ ਚਾਹ ਦਾ ਭਰ ਕੇ ਖਾ ਕੇ ਥੱਬਾ ਬਿਸਕੁਟਾਂ ਦਾ, ਫੇਰ ਕੰਮ ਤੇ ਜਾਣਾ ਸੀਗਾ ਅਸੀਂ। ਸਮਾਨ ਸਮੂਨ ਮਿੱਤਰੋ ਆਪਾਂ ਨੇ ਲੈ ਲਿਆ ਸਾਰੇ ਹੀ, ਤੇ ਉਧਰ ਆਪਣਾ ਕਬਾਬ ਵਾਲਾ ਸਿਮਰ ਆ ਗਿਆ।
ਅੱਛਾ।
ਸਾਡੇ ਇੱਦਾਂ ਹੀ ਹੁੰਦਾ ਮਿੱਤਰੋ, ਆਪਾਂ ਨਿਕਲ ਕੇ ਜਦੋਂ ਬਸ ਘਰੋਂ ਚੱਲੀ ਜਦੇ ਕੋਈ ਨਾ ਕਦੇ ਕਬਾਬ ਵਾਲਾ ਆ ਗਿਆ ਤੇ ਮੋਜ਼ਰੇਲੇ ਵਾਲਾ ਆ ਗਿਆ, ਤੇ ਵੇਟ ਕਰਦਾ ਜਾ ਕੇ ਫਟਾਫਟ ਉਹਨੂੰ ਚਾਬੀ ਸੰਭਾਲੀਏ, ਕਿਉਂਕਿ ਮੈਗਜ਼ੀਨ ਦੀ ਚਾਬੀ ਆਪਣੀ ਕੋਲ ਰਹੀ, ਗੱਡੀ 'ਚ ਰਹਿ ਗਈ ਆਪਣੀ ਦੇ ਵਿੱਚ, ਤੇ ਉਹਨੂੰ ਸੰਭਾਲੀਏ ਚਾਬੀ, ਤੇ ਫਿਰ ਜਿਹੜਾ ਕਬਾਬ ਹੈ ਉਹ ਰਖਾਈਏ, ਉਹਨੇ ਵੀ ਜਾਣਾ ਹੋਊ ਦੂਰ।
ਆ ਤੁਸੀਂ।
ਇੱਥੋਂ ਮੋੜਨੀ ਗੱਡੀ ਮੈਗਜ਼ੀਨ ਵੱਲ ਨੂੰ, ਆਪਾਂ ਨੂੰ ਚਾਬੀਆਂ ਫੜਾਏ ਆਈਏ। ਹਾਂ ਬਸ ਇੱਥੋਂ ਮੋੜ ਲਾ। ਇੱਧਰ ਮਿੱਤਰੋ ਆਪਣਾ ਮੈਗਜ਼ੀਨ ਹੈ, ਉਹਨੂੰ ਚਾਬੀਆਂ ਫੜਾ ਕੇ ਉੱਥੇ ਪਹੁੰਚ ਗਏ। ਹਰਮਨ ਦੇ ਨਾਲ ਦੋ ਜਣੇ ਉੱਥੇ ਪਹੁੰਚ ਗਏ ਮੈਗਜ਼ੀਨ ਦੇ ਵਿੱਚ। ਆਹ ਖੜੇ ਨੇ ਆਪਣੇ ਬੰਦੇ। ਲੈ ਮਸੇ ਕਦੇ
ਚੱਲੇ ਹੀ ਵਾਪਸ ਅਸੀਂ। ਉਹ ਜਾਣਾ ਸੀ ਉਹਨੇ ਲੇਟ ਹੁੰਦਾ।
ਮੈਂ ਤਾਂ ਟਾਈਮ ਹੁਣ 5:52 ਮਿੰਟ ਹੋ ਗਏ ਆ, ਤੇ ਇੱਧਰ ਮਿਲੋ ਆਪਣਾ ਦਵਿੰਦਰ ਸਿੰਘ ਵੀ ਕੰਮ ਤੋਂ ਘਰ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਯਾਰ ਰੰਗ ਦਾ ਫਰਕ ਪਿਆ ਨਹੀਂ ਪਿਆ।
ਹਾਂਜੀ।
ਗਰਮੀ ਦੇ ਵਿੱਚ ਰੰਗ ਇਕੱਲਾ ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਨਹੀਂ, ਇੱਥੇ ਵੀ ਕਾਲੇ ਹੋ ਜਾਂਦੇ ਨੇ। ਅੰਦਰ
ਹਾਂ ਜੀ ਹਾਂ, ਛੱਡਦੀ ਇਟਲੀ ਕਿਤੇ ਚੰਗੇ ਚੰਗਿਆਂ ਨੂੰ ਕਰ ਦਿੰਦੀ ਕਾਲੇ ਜੀ।
ਚੂਸ ਦਿੰਦੀ, ਚੂਸ ਰੰਗ ਵੀ ਚੂਸ ਦਿੰਦੀ, ਸਿਹਤ ਵੀ ਚੂਸ ਦਿੰਦੀ ਹੈ ਨਾ।
ਹਾਂ ਜੀ ਹਾਂ, ਜਿਨ੍ਹਾਂ ਨੇ ਜਦੋਂ ਮੈਂ ਆਇਆ ਸੀਗਾ ਜੀ, ਮੈਂ ਦੇਖਿਆ ਸੀਗਾ, ਉਹ ਬੰਦੇ ਹੁਣ ਮਿਲਦੇ ਜੀ, ਉਹ ਕਹਿੰਦੇ ਤੂੰ ਯਾਰ ਜਮੀ ਮਾੜਾ ਹੋ ਗਿਆ, ਵੀ ਤੇ ਗਿਆ ਤੂੰ ਤਾਂ।
ਹਾਂ ਨਹੀਂ ਪਰ ਸਿਹਤ ਮਿੱਤਰੋ ਜ਼ਰੂਰ ਫਿੱਟ ਹੋ ਜਾਂਦੀ ਹੈ। ਇਟਲੀ ਇੱਕ ਵਾਰ ਆ ਕੇ ਨਾ ਬੰਦੇ ਨੂੰ ਖਿੱਚ ਜਾਂਦੀ ਆ, ਤੇ ਮਤਲਬ ਅੱਗੇ ਨਾ ਫਿੱਟ ਜ਼ਰੂਰ ਹੋ ਗਿਆ।
ਹਾਂਜੀ।
ਪੰਜਾਬ ਚ ਐ ਤਾਂ ਬੰਦਾ ਖਾਣਾ ਪੀਣਾ ਦਾ ਟਾਈਮ ਨਹੀਂ ਹੁੰਦਾ, ਕਈ ਵਾਰੀ ਹੋ ਜਾਂਦਾ ਨਾ।
ਹਾਂਜੀ ਹਾਂ। ਉਹ ਤਾਂ ਹੈ ਜੀ, ਮੋਟਾਪਾ ਜਿਹਾ ਬਾਹਲਾ ਸੀ ਜੀ, ਭਾਰੀ ਜਿਹਾ ਹੋਇਆ ਸੀ।
ਹਾਂ ਹੁਣ ਐਨ ਸਹੀ ਦਾ ਹੋ ਗਿਆ ਕਹਿ ਹੱਡੀ ਦਾ, ਪਰ ਰੰਗ ਵੀ ਚਿੱਟਾ ਤਾਰਾ ਥੋੜਾ ਕਾਲਾ ਹੋ ਗਿਆ,
ਹਮ। ਹੋਰ ਧੁੱਪ 'ਚ ਕੰਮ ਕਰਦੇ ਜੀ ਤਾਂ ਕਰਕੇ ਹਾਂ ਜੀ ਹਾਂ, ਧੁੱਪ 'ਚ ਰਹਿੰਦੇ ਬਾਹਰੇ ਸਾਰਾ ਦਿਨ।
ਫਰਕ ਪੈ ਜਾਂਦਾ, ਸਹੀ ਗੱਲ ਆ ਨਾ। ਕਿੰਨੇ ਵਜੇ ਕੰਮ ਤੇ ਚਲੇ ਗਏ ਤੇ ਦੱਸੀ ਮਾੜਾ, ਕਿੰਨੇ ਵਜੇ ਮੁੜ ਕੇ ਆਉਣਾ, ਕਿੰਨੇ ਘੰਟੇ ਕਹਿੰਦਾ। ਕਈ ਆਪਣੇ ਵੀਰ ਮੈਨੂੰ ਕਮੈਂਟ ਕਰ ਦਿੰਦੇ ਆ, ਕਹਿੰਦੇ ਬਾਈ ਸਾਨੂੰ ਵੀ ਬੁਲਾ ਲਓ ਇਟਲੀ, ਤੇ ਜੇ ਮੈਂ ਕਹਿ ਦਿੰਦਾ ਵੀ ਨਹੀਂ ਯਾਰ ਵੀ ਇੱਥੇ ਕੁਛ ਨਹੀਂ, ਇੱਥੇ ਬੜਾ ਔਖਾ ਹੈ ਵੀ ਹੁਣ, ਫਿਰ ਕਹਿੰਦੇ ਵੀ ਤੁਸੀਂ ਆਪ ਦਿੰਦੇ ਆ ਨਜ਼ਾਰੇ ਇੱਥੇ, ਅਸੀਂ ਉਹਨਾਂ ਨਜ਼ਾਰੇ ਆ।
ਹਾਂ ਨਹੀਂ, ਨਜ਼ਾਰੇ ਤਾਂ ਫਿਰ ਐ ਜੀ ਵੀ ਕੰਮ ਵੀ ਕਰਨਾ ਪੈਂਦਾ ਜੀ, ਪਰ ਐ ਵੀ ਜਿਹੜਾ ਆਪਣੇ ਪਰਿਵਾਰ ਤੋਂ ਬੰਦਾ ਦੂਰ ਹੋ ਜਾਂਦਾ ਜੀ, ਆਪਣੇ ਸਾਰਾ ਸਰਕਲ ਉੱਥੇ ਛੱਡਿਆ ਹੁੰਦਾ ਜੀ, ਉਹ ਚੀਜ਼ ਦਾ ਬੰਦੇ ਨੂੰ ਥੋੜਾ ਜ਼ਰੂਰ ਫੀਲ ਹੁੰਦੀ ਜੀ ਗੱਲ ਵੀ।
ਕਿੰਨੇ? ਹਾਂ ਹਾਂ,
ਬਾਕੀ ਕੰਮ ਕਰਨਾ ਔਖਾ ਨਹੀਂ, ਯਾਨੀ ਕਿ ਏਦਾਂ ਉਹ ਚੀਜ਼ ਔਖੀ ਹੋ ਜਾਂਦੀ ਜੀ।
ਕੰਮ
ਹੁਣ ਮੈਂ ਫੈਮਿਲੀ 'ਚ ਆਈ, ਮੈਨੂੰ ਐਡਾ ਫਰਕ ਨਹੀਂ ਪਿਆ ਜੀ ਕੋਈ। ਜਿਹੜੇ ਬੰਦੇ ਇਕੱਲੇ ਇਕੱਲੇ ਵਿਚਾਰੇ, ਉਹ ਵਿੱਚ ਬਹੁਤ ਤੰਗ ਵੀ ਹੁੰਦੇ ਜੀ ਬੰਦੇ।
ਹਾਂ, ਜਾਣੀ ਕਿ ਉਹਨਾਂ ਬਹੁਤ ਔਖਾ ਹੋ ਜਾਂਦਾ। ਹਾਂ, ਤੇ ਬਾਕੀ ਮਿੱਤਰੋ ਸਮਾਂ ਮੈਂ ਦਵਿੰਦਰ ਸਿੰਘ ਆਪਣਾ ਕੰਮ ਕਰਕੇ ਮੁੜਿਆ ਆ ਤੇ ਸਾਡੀ ਵਾਰੀ ਆ ਆਪਣੇ ਕੰਮ ਤੇ ਜਾਣ ਦੀ। ਇੱਕ ਤੋਰ ਨੂੰ ਸ਼ਿਫਟ ਆਪਾਂ ਲਾਤੀ ਆ ਆਪਣੀ ਤੇ ਅਸੀਂ ਕੱਪੜੇ ਕੁਪੜੇ ਆਪਾਂ ਤਿਆਰ ਹੈ, ਸਿਮਰ ਵੀ ਰੈਡੀ ਹੋ ਰਹੀ ਹੈ ਆਪਾਂ ਸ਼ਾਪ ਤੇ ਜਾਣ ਵਾਸਤੇ। ਤੇ ਬਾਕੀ ਸਾਡਾ ਹੁਣ ਆਪਣਾ ਕੰਮ ਕਾਰ ਸਟਾਰਟ ਕਰਦੇ ਆ। ਤੇ ਮਿੱਤਰੋ ਤੁਹਾਡੇ ਨਾਲ ਸਾਰਾ ਦਿਨ ਆਪਾਂ ਸ਼ੇਅਰ ਕੀਤਾ ਰੋਜ਼ ਦੀ ਤਰ੍ਹਾਂ। ਪਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਵਿੱਚ ਤੁਸੀਂ ਵੀ ਹੋਵੋਗੇ ਤੇ ਰਹੋ। ਤੇ ਜਿਹੜੇ ਜਿਹੜੇ ਮੇਰੇ ਵੀਰ ਦੇ ਭੈਣ ਦੇ ਸੁਪਨੇ ਨੇ ਬਾਹਰ ਆਉਣ ਦੇ, ਜ਼ਰੂਰ ਆਉਣਾ ਚਾਹੀਦਾ ਹੈ। ਆ ਕੇ ਪਤਾ ਲੱਗਦਾ ਹੈ ਵੀ ਬਾਹਰਲਾ ਮੁਲਕ ਕੀ ਆ ਤੇ ਕਮਾਈਆਂ ਕਰਨੀਆਂ ਚਾਹੀਦੀਆਂ ਤੇ ਆਪਣੇ ਆਉਣ ਵਾਲੇ ਭਵਿੱਖ ਨੂੰ ਸੁਖਾਲਾ ਕਰਨਾ ਚਾਹੀਦਾ ਹੈ। ਤੇ ਸਾਡੀਆਂ ਦੁਆਵਾਂ ਸਾਰੇ ਭੈਣ ਭਰਾਵਾਂ ਦੇ ਨਾਲ ਨੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇਹਦੇ ਨਾਲ ਆਪਾਂ ਆਪਣਾ ਜਿਹੜਾ ਬਲੌਗ ਇੱਥੇ ਮਿੱਤਰੋ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਆ ਸੋਹਣੇ ਜਿਹੇ ਬਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।